ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਰੱਖਣ ਦੇ ਲਈ, ਆਪਣੇ ਘਰ ਦੀ ਨੈਗੇਟਿਵਿਟੀ ਦੂਰ ਕਰਨ ਦੇ ਲਈ ਕੁਝ ਖਾਸ ਨੁਕਤੇ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ, ਖਾਸ ਕਰਕੇ ਭੈਣਾਂ ਬੀਬੀਆਂ, ਕਿਉਂਕਿ ਇਹ ਸਾਰੇ ਹੀ ਕੰਮ ਭੈਣਾਂ ਬੀਬੀਆਂ ਦੇ ਕਰਨ ਵਾਲੇ ਨੇ। ਇਸ ਕਰਕੇ ਭੈਣੋ, ਤੁਸੀਂ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਿਓ। ਜੇਕਰ ਤੁਹਾਡੇ ਕੋਲ ਆਪਣੇ ਘਰ ਦੀ ਸੁੱਖ ਸ਼ਾਂਤੀ ਨੂੰ, ਬਰਕਤ ਨੂੰ ਵਧਾਉਣ ਦੇ ਲਈ ਕੋਈ ਨੁਕਤਾ ਹੈ ਤਾਂ ਉਹ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਹਰ ਬੰਦਾ ਚਾਹੁੰਦਾ ਵੀ ਉਹਦੇ ਘਰ ਪਰਿਵਾਰ ਦੇ ਵਿੱਚ ਹਮੇਸ਼ਾ ਤੰਦਰੁਸਤੀ, ਤਰੱਕੀ ਬਣੀ ਰਵੇ, ਉਹਦਾ ਘਰ ਪਰਿਵਾਰ ਹਮੇਸ਼ਾ ਵਧੇ ਫੁੱਲੇ ਅਤੇ ਆਪਣੇ ਘਰ ਦੀ ਤੰਦਰੁਸਤੀ ਤਰੱਕੀ ਦੇ ਲਈ, ਜੀਆਂ ਦੀ ਤੰਦਰੁਸਤੀ ਦੇ ਲਈ ਕੁਝ ਲੋਕ ਤਾਂ ਕਈ ਤਰ੍ਹਾਂ ਦੇ ਕੰਮ ਆਪਣੇ ਘਰ ਦੇ ਵਿੱਚ ਕਰਦੇ ਨੇ। ਉਹਨਾਂ ਨੂੰ ਜਿੱਥੋਂ ਵੀ ਕੋਈ ਸਲਾਹ ਮਿਲਦੀ ਆ, ਜੇ ਕਿਸੇ ਨੇ ਕਹਿਤਾ ਕਿ ਤੁਸੀਂ ਫਲਾਣੀ ਚੀਜ਼ ਘਰ ਦੇ ਵਿੱਚ ਲਿਆ ਕੇ ਰੱਖੋ, ਇਹਦੇ ਨਾਲ ਤੁਹਾਡੇ ਘਰ ਦੀ ਬਰਕਤ, ਤੰਦਰੁਸਤੀ, ਤਰੱਕੀ ਵੱਧ ਜਾਵੇਗੀ, ਤਾਂ ਉਹ ਉਸ ਚੀਜ਼ ਨੂੰ ਜ਼ਰੂਰ ਲਿਆਉਂਦੇ ਨੇ। ਕਈ ਲੋਕ ਘਰ ਦੇ ਵਿੱਚ ਖਾਸ ਤਰ੍ਹਾਂ ਦੇ ਪੌਦੇ ਲਗਾਉਂਦੇ ਨੇ। ਚਲੋ ਪੌਦੇ ਲਗਾਉਣਾ ਤਾਂ ਬਹੁਤ ਵਧੀਆ ਗੱਲ ਆ, ਭਾਵੇਂ ਆਪਾਂ ਕਿਸੇ ਵੀ ਬਹਾਨੇ ਦੇ ਨਾਲ ਲਗਾਈਏ ਨਾ, ਸਾਨੂੰ ਆਪਣੇ ਘਰ ਦੇ ਵਿੱਚ ਪੇੜ ਪੌਦੇ, ਫੁੱਲ ਬੂਟੇ ਜ਼ਰੂਰ ਲਗਾਉਣੇ ਚਾਹੀਦੇ ਆ ਤਾਂ ਜੋ ਸਾਡੇ ਘਰ ਦੇ ਵਿੱਚ ਹਰਿਆਲੀ ਹੋਵੇ। ਜਿੰਨੀ ਹੀ ਹਰਿਆਲੀ ਹੋਵੇਗੀ, ਓਨਾ ਹੀ ਸਾਡਾ ਮਨ ਖੁਸ਼ ਹੋਵੇਗਾ। ਸੋ ਪੇੜ ਪੌਦੇ ਲਗਾਉਣਾ ਤਾਂ ਬਹੁਤ ਚੰਗੀ ਗੱਲ ਆ, ਪਰ ਕੁਝ ਲੋਕ ਕਈ ਤਰ੍ਹਾਂ ਦੇ ਟੂਣੇ ਟੋਟਕੇ ਉਪਾਅ ਕਰਦੇ ਨੇ, ਪੈਸੇ ਖਰਚ ਕੇ ਕੁਝ ਐਸੀਆਂ ਚੀਜ਼ਾਂ ਘਰ ਦੇ ਵਿੱਚ ਲਿਆਉਂਦੇ ਨੇ ਜਿਨ੍ਹਾਂ ਦੇ ਨਾਲ ਉਹਨਾਂ ਨੂੰ ਲੱਗਦਾ ਵੀ ਸਾਡੇ ਘਰ ਦੀ ਬਰਕਤ, ਸਾਡੇ ਘਰ ਦੀ ਤੰਦਰੁਸਤੀ, ਤਰੱਕੀ ਵੱਧ ਸਕਦੀ ਆ। ਜੋ ਵੀ ਉਹ ਚੀਜ਼ਾਂ ਲਿਆ ਕੇ ਆਪਣੇ ਘਰ ਦੇ ਵਿੱਚ ਰੱਖਦੇ ਨੇ, ਉਹਨਾਂ ਦੇ ਘਰ ਦੇ ਵਿੱਚ ਕਿੰਨਾ ਕੁ ਅਸਰ ਕਰਦੀਆਂ ਨੇ ਇਹ ਤਾਂ ਨਹੀਂ ਆਪਾਂ ਕਹਿ ਸਕਦੇ, ਪਰ ਹਾਂ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਨੁਕਤੇ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ ਨਾ, ਇਹ ਨੁਕਤੇ ਆਪਣੇ ਘਰ ਦੇ ਵਿੱਚ ਅਪਣਾਉਂਦਿਆਂ ਸਾਰ ਸਾਡੇ ਘਰ ਪਰਿਵਾਰ ਦੇ ਉੱਤੇ ਬਹੁਤ ਚੰਗਾ ਪ੍ਰਭਾਵ ਪੈਂਦਾ ਹੈ ਅਤੇ ਜਿਸ ਦਿਨ ਤੋਂ ਹੀ ਆਪਾਂ ਇਹ ਕੰਮ ਕਰਨੇ ਸ਼ੁਰੂ ਕਰ ਦਿੰਦੇ ਹਾਂ, ਉਸੇ ਦਿਨ ਤੋਂ ਹੀ ਚੰਗਾ ਪ੍ਰਭਾਵ ਪੈਣਾ ਸ਼ੁਰੂ ਹੋ ਜਾਂਦਾ ਹੈ। ਅਤੇ ਇਹ ਕੰਮ ਕਰਨ ਦਾ ਕੋਈ ਪੈਸਾ ਵੀ ਨਹੀਂ ਲੱਗਦਾ, ਬਹੁਤੀ ਮਿਹਨਤ ਵੀ ਨਹੀਂ ਕਰਨੀ ਪੈਂਦੀ, ਬਸ ਥੋੜ੍ਹਾ ਜਿਹਾ ਆਪਣੀਆਂ ਆਦਤਾਂ ਦੇ ਵਿੱਚ ਬਦਲਾਵ ਕਰਨਾ ਹੈ। ਸਭ ਤੋਂ ਪਹਿਲਾਂ ਕੰਮ ਕੀ ਕਰਨਾ ਹੈ? ਆਪਣੇ ਘਰ ਦੀ ਸਾਫ਼ ਸਫਾਈ ਵੱਲ ਧਿਆਨ ਦੇਣਾ। ਭੈਣੋ, ਤੁਸੀਂ ਇਹ ਗੱਲ ਅਜਮਾ ਕੇ ਦੇਖ ਲਿਓ, ਜੇ ਸਾਡਾ ਘਰ ਸਾਫ਼ ਸੁਥਰਾ ਹੈ, ਹਰ ਇੱਕ ਚੀਜ਼ ਆਪੋ ਆਪਣੀ ਜਗ੍ਹਾ ਦੇ ਉੱਤੇ ਪਈ ਆ, ਤਾਂ ਸਾਡਾ ਮਨ ਬੜਾ ਖੁਸ਼ ਰਹਿੰਦਾ ਹੈ, ਸ਼ਾਂਤ ਰਹਿੰਦਾ ਹੈ। ਪਰ ਜੇਕਰ ਘਰ ਦੇ ਵਿੱਚ ਖਲਾਰਾ ਪਿਆ ਹੋਵੇ, ਥਾਂ ਥਾਂ ਤੇ ਗੰਦਗੀ ਦੇ ਢੇਰ ਲੱਗੇ ਨੇ, ਚੀਜ਼ਾਂ ਖਿਲਰੀਆਂ ਪਈਆਂ ਨੇ, ਕਿਸੇ ਕਮਰੇ ਦੇ ਵਿੱਚ ਕੱਪੜੇ ਖਿਲਰੇ ਨੇ, ਰਸੋਈ ਵਿੱਚ ਜਾਓ ਉੱਥੇ ਜੂਠੇ ਬਰਤਨਾਂ ਦਾ ਢੇਰ ਲੱਗਾ ਪਿਆ ਹੈ। ਭਾਵ ਵੀ ਜਿੱਧਰ ਵੀ ਜਾਂਦੇ ਹਾਂ, ਜੇਕਰ ਖਿਲਾਰਾ ਹੀ ਦਿਸਦਾ ਹੈ ਤਾਂ ਉਸ ਘਰ ਦੇ ਵਿੱਚ ਕੋਈ ਸ਼ਾਂਤ ਮਨ ਵਾਲਾ ਜੀ ਵੀ ਆ ਜਾਵੇਗਾ ਨਾ, ਉਹਦਾ ਮਨ ਵੀ ਅਸ਼ਾਂਤ ਹੋ ਜਾਵੇਗਾ। ਬਾਕੀ ਜਿਹੜੇ ਘਰ ਦੇ ਜੀਆਂ ਦੇ ਉੱਤੇ ਮਾੜਾ ਪ੍ਰਭਾਵ ਪੈਂਦਾ, ਉਹ ਤਾਂ ਵੱਖਰੀ ਗੱਲ ਆ। ਇਸ ਕਰਕੇ ਆਪਣੇ ਘਰ ਦੀ ਸਾਫ਼ ਸਫਾਈ ਜ਼ਰੂਰ ਰੱਖੋ, ਬਹੁਤ ਫਰਕ ਪਵੇਗਾ। ਤੇ ਜਿੰਨਾ ਹੀ ਆਪਾਂ ਆਪਣੇ ਘਰ ਦੀ ਸਾਫ਼ ਸਫਾਈ ਰੱਖਦੇ ਹਾਂ, ਉਨਾ ਹੀ ਆਪਾਂ ਤੰਦਰੁਸਤ ਰਹਿੰਦੇ ਹਾਂ, ਉਨਾ ਹੀ ਸਾਡਾ ਮਨ ਖੁਸ਼ ਰਹਿੰਦਾ ਹੈ, ਸ਼ਾਂਤ ਰਹਿੰਦਾ ਹੈ ਅਤੇ ਸ਼ਾਂਤ ਮਨ ਹਮੇਸ਼ਾ ਸਹੀ ਫੈਸਲਾ ਕਰਦਾ ਹੈ। ਪਰ ਜਿੰਨਾ ਹੀ ਸਾਡੇ ਮਨ ਵਿੱਚ ਕਾਲਾਪਨ ਹੋਵੇਗਾ, ਗੁੱਸਾ ਹੋਵੇਗਾ, ਚਿੜਚਿੜਾਪਨ ਹੋਵੇਗਾ, ਉਨਾ ਹੀ ਸਾਡੇ ਕੰਮਾਂ ਕਾਰਾਂ ਦੇ ਵਿੱਚ ਵਿਗਾੜ ਪੈਂਦਾ ਹੈ। ਤਾਂ ਸਭ ਤੋਂ ਪਹਿਲਾ ਕੰਮ ਤਾਂ ਆਪਾਂ ਆਪਣੇ ਘਰ ਦੇ ਵਿੱਚ ਇਹ ਕਰਨਾ ਸ਼ੁਰੂ ਕਰਨਾ ਕਿ ਘਰ ਨੂੰ ਬਿਲਕੁਲ ਸਾਫ਼ ਸੁਥਰਾ ਰੱਖੋ। ਦੇਖਣਾ ਇਹ ਨੈਗੇਟਿਵਿਟੀ, ਕਲੇਸ਼, ਆਲਸ, ਦਲਿੱਦਰ ਤਾਂ ਆਪਣੇ ਆਪ ਹੀ ਸਾਡੇ ਘਰ ਦਾ ਰਾਹ ਭੁੱਲ ਜਾਣਗੇ, ਨੇੜੇ ਤੇੜੇ ਵੀ ਨਹੀਂ ਭਟਕਣਗੇ। ਘਰ ਦੀ ਸਾਫ਼ ਸਫਾਈ ਕਰੋ, ਸਵੇਰ ਤੋਂ ਹੀ ਕਰੋ। ਉੱਠਦਿਆਂ ਸਾਰ ਪਹਿਲਾ ਕੰਮ ਸਾਡਾ ਇਹ ਹੋਵੇ ਕਿ ਸਾਡੇ ਘਰ ਨੂੰ ਅਸੀਂ ਸਾਫ਼ ਸੁਥਰਾ ਕਰਨਾ ਹੈ। ਅਤੇ ਇਹ ਨਹੀਂ ਵੀ ਘਰ ਦੀ ਸਾਫ਼ ਸਫਾਈ ਕਰਕੇ ਜਿਹੜਾ ਕੂੜੇ ਦਾ ਢੇਰ ਆ ਉਹ ਆਪਾਂ ਘਰ ਦੇ ਦਰਵਾਜ਼ੇ ਅੱਗੇ ਲਾ ਦਈਏ। ਨਾ ਜੀ, ਇਹ ਵੀ ਆਦਤ ਬਦਲਣੀ ਆ। ਘਰ ਬਾਹਰ ਸਾਡਾ ਆਲਾ ਦੁਆਲਾ ਸਾਰਾ ਸਾਫ਼ ਹੋਵੇ, ਫਿਰ ਹੀ ਅਸੀਂ ਤੰਦਰੁਸਤ ਰਵਾਂਗੇ, ਖੁਸ਼ ਰਵਾਂਗੇ। ਫਿਰ ਘਰ ਦੇ ਜੀਅ ਵੀ ਖੁਸ਼ ਰਹਿੰਦੇ ਨੇ। ਜੇਕਰ ਕੋਈ ਬਾਹਰੋਂ ਜੀਅ ਆਇਆ, ਉਹਦਾ ਵੀ ਇਸ ਘਰ ਦੇ ਵਿੱਚ ਆ ਕੇ ਮਨ ਖੁਸ਼ ਹੋ ਜਾਂਦਾ ਹੈ। ਫਿਰ ਆਪਣੀ ਸਾਫ਼ ਸਫਾਈ ਵੱਲ ਵੀ ਧਿਆਨ ਦੇਣਾ ਹੈ। ਇਹਦੇ ਲਈ ਸਵੇਰੇ ਉੱਠਦਿਆਂ ਸਾਰ ਪਹਿਲਾਂ ਇਸ਼ਨਾਨ ਕਰੀਏ, ਇਹਦੇ ਨਾਲ ਵੀ ਸਾਡਾ ਤਨ ਅਤੇ ਮਨ ਦੋਵੇਂ ਤੰਦਰੁਸਤ ਨਰੋਏ ਰਹਿੰਦੇ ਆ। ਉਸ ਤੋਂ ਬਾਅਦ ਇਹ ਆ ਵੀ ਆਪਣੇ ਘਰ ਦੇ ਵਿੱਚ ਸਵੇਰੇ ਸ਼ਾਮ ਪਰਮਾਤਮਾ ਦਾ ਨਾਮ ਜ਼ਰੂਰ ਲੈਣਾ ਚਾਹੀਦਾ ਹੈ। ਤੁਸੀਂ ਕਿਸੇ ਵੀ ਧਰਮ ਦੇ ਵਿੱਚ ਹੋ, ਜਿਸ ਵੀ ਨਾਮ ਦੇ ਨਾਲ ਆਪਣੇ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਦੇ ਆ ਨਾ, ਯਾਦ ਕਰੋ, ਭਾਵੇਂ 10-15 ਮਿੰਟ ਬੈਠੋ, ਪਰ ਸਵੇਰੇ ਸ਼ਾਮ ਘਰ ਦਾ ਹਰ ਇੱਕ ਜੀਅ ਉਸ ਪਰਮਪਿਤਾ ਪਰਮਾਤਮਾ ਨੂੰ ਯਾਦ ਕਰੇ। ਭੋਜਨ ਪ੍ਰਸ਼ਾਦਾ ਖਾਣ ਵੇਲੇ ਮਾਲਕ ਦਾ ਸ਼ੁਕਰਾਨਾ ਕੀਤਾ ਜਾਵੇ ਤਾਂ ਦੇਖਣਾ ਜਦੋਂ ਆਪਾਂ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਮਾਲਕ ਦਾ ਨਾਮ ਜਪਦੇ ਹਾਂ, ਤਾਂ ਸਾਡੇ ਮਨ ਨੂੰ ਕਿੰਨੀ ਸ਼ਾਂਤੀ, ਕਿੰਨਾ ਸਕੂਨ ਮਿਲਦਾ ਹੈ। ਇਹ ਆਦਤ ਸਾਡੇ ਘਰ ਦੇ ਵਿੱਚ ਪੱਕੀ ਹੋਣੀ ਚਾਹੀਦੀ ਹੈ। ਬੱਚਿਆਂ ਦੇ ਲਈ ਵੀ ਇਹ ਨਿਯਮ ਸਖਤੀ ਦੇ ਨਾਲ ਲਾਗੂ ਕਰਨੇ ਆ ਵੀ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ, ਫਿਰ ਹੀ ਕੁਝ ਖਾਣਾ ਪੀਣਾ ਹੈ। ਪਹਿਲਾਂ ਵਾਹਿਗੁਰੂ ਜੀ ਦਾ ਨਾਮ ਜਪਣਾ ਹੈ, ਫਿਰ ਹੀ ਕੋਈ ਹੋਰ ਕੰਮ ਧੰਦਾ ਆਪਾਂ ਕਰਨਾ ਹੈ। ਜੇਕਰ ਇਹ ਨਿਯਮ ਆਪਾਂ ਆਪਣੇ ਘਰ ਦੇ ਵਿੱਚ ਪੱਕਾ ਕਰ ਲਈਏ ਨਾ, ਤਾਂ ਦੇਖਣਾ ਬਹੁਤ ਕੁਝ ਬਦਲੇਗਾ। ਉਸ ਤੋਂ ਬਾਅਦ ਭੈਣਾਂ ਬੀਬੀਆਂ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਵੀ ਥੋੜ੍ਹਾ ਜਿਹਾ ਧਿਆਨ ਦੇਣ ਕਿ ਮਨ ਖੁਸ਼ ਹੋਵੇ ਅਤੇ ਮਨ ਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਚੱਲੇ। ਵਾਹਿਗੁਰੂ ਵਾਹਿਗੁਰੂ ਜਪਦਿਆਂ, ਮੂਲ ਮੰਤਰ ਜੀ ਦਾ ਜਾਪ ਕਰਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਬਣਾਓ ਤਾਂ ਦੇਖਣਾ ਤੁਹਾਡਾ ਭੋਜਨ ਪ੍ਰਸ਼ਾਦਾ ਅੰਮ੍ਰਿਤ ਰੂਪੀ ਬਣ ਜਾਵੇਗਾ। ਜਿਸ ਜੀਅ ਦੇ ਵੀ ਅੰਦਰੋਂ ਭੋਜਨ ਪ੍ਰਸ਼ਾਦਾ ਜਾਵੇਗਾ ਨਾ, ਉਸ ਜੀਅ ਦੇ ਅੰਦਰ ਦੇ ਕਈ ਦੁੱਖ, ਰੋਗ, ਦਲਿੱਦਰ ਦੂਰ ਹੋ ਜਾਣਗੇ। ਸਵੇਰੇ ਸ਼ਾਮ ਆਪਣੇ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਲਗਾ ਕੇ ਰੱਖੋ। ਇੱਦਾਂ ਕਰਨ ਦੇ ਨਾਲ ਸਾਡੇ ਘਰ ਦੀ ਸਾਰੀ ਨੈਗੇਟਿਵਿਟੀ ਦੂਰ ਹੁੰਦੀ ਆ।
ਅਤੇ ਉਸ ਤੋਂ ਬਾਅਦ ਇਹ ਆ ਕਿ ਜੇਕਰ ਤੁਸੀਂ ਚਾਹੁੰਦੇ ਆ ਕਿ ਤੁਹਾਨੂੰ ਕਦੇ ਵੀ ਘਰ ਦੇ ਵਿੱਚ ਆਰਥਿਕ ਤੰਗੀ ਦਾ ਸਾਹਮਣਾ ਨਾ ਕਰਨਾ ਪਵੇ, ਪੈਸੇ ਪੱਖੋਂ ਕਦੇ ਵੀ ਹੱਥ ਤੰਗ ਨਾ ਹੋਵੇ, ਤਾਂ ਫਿਰ ਆਪਣੇ ਪੈਸਿਆਂ ਦਾ ਹਿਸਾਬ ਕਿਤਾਬ ਰੋਜ਼ ਦੀ ਰੋਜ਼ ਲਗਾਓ। ਭਾਵ ਕਿ ਜੋ ਤੁਹਾਡੀ ਆਮਦਨੀ ਹੈ, ਜਿੰਨੇ ਤੁਹਾਡੇ ਖਰਚੇ ਆ ਨਾ, ਉਹ ਰੋਜ਼ਾਨਾ ਦੀ ਰੋਜ਼ਾਨਾ ਇੱਕ ਡਾਇਰੀ ਦੇ ਉੱਪਰ ਲਿਖੋ। ਦੇਖਣਾ ਇੱਦਾਂ ਸਾਡੇ ਫਜ਼ੂਲ ਖਰਚਿਆਂ ਦੇ ਉੱਤੇ ਬਹੁਤ ਕੰਟਰੋਲ ਹੁੰਦਾ ਹੈ। ਜੇ ਤੁਹਾਡੇ ਘਰ ਵਿੱਚ ਰੋਜ਼ਾਨਾ ਪੈਸੇ ਆਉਂਦੇ ਨੇ, ਰੋਜ਼ਾਨਾ ਕਮਾਈ ਆਉਂਦੀ ਆ, ਤਾਂ ਵੀ ਇਹ ਕੰਮ ਕਰੋ। ਜੇਕਰ ਮਹੀਨੇ ਬਾਅਦ ਤਨਖਾਹ ਆਉਂਦੀ ਆ ਤਾਂ ਵੀ ਇਹ ਕੰਮ ਕਰਨਾ ਜ਼ਰੂਰੀ ਆ, ਕਿਉਂਕਿ ਜੇ ਆਪਾਂ ਇਹ ਕੰਮ ਨਹੀਂ ਕਰਦੇ ਤਾਂ ਫਿਰ ਸਾਨੂੰ ਮਹੀਨੇ ਦੇ ਅਖੀਰ ਤੱਕ ਆਉਂਦਿਆਂ ਆਉਂਦਿਆਂ ਪੈਸੇ ਦੀ ਤੰਗੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕਈ ਘਰਾਂ ਦੇ ਵਿੱਚ ਜੀਆਂ ਦਾ ਸੁਭਾਅ ਹੁੰਦਾ ਕਿ ਜਦੋਂ ਪੈਸਾ ਆਇਆ ਉਦੋਂ ਖੁੱਲ੍ਹਾ ਵਰਤ ਲਿਆ, ਫਿਰ ਮਹੀਨੇ ਦੇ ਅਖੀਰ ਦੇ ਵਿੱਚ ਹੱਥ ਤੰਗ ਹੋ ਜਾਂਦਾ ਹੈ। ਅਤੇ ਜੇਕਰ ਕੋਈ ਅਚਾਨਕ ਖਰਚਾ ਆਣ ਪਵੇ, ਕੋਈ ਅਚਾਨਕ ਲੋੜ ਪੈ ਜਾਵੇ, ਤਾਂ ਫਿਰ ਉਹਨਾਂ ਨੂੰ ਕਈ ਵਾਰ ਉਧਾਰ ਪੈਸਾ ਫੜਨਾ ਪੈਂਦਾ ਹੈ, ਕਈ ਵਾਰ ਕਰਜ਼ਾ ਚੁੱਕਣਾ ਪੈਂਦਾ ਹੈ। ਤਾਂ ਇਹ ਕਰਜ਼ੇ ਉਧਾਰ ਤੋਂ ਬਚਣ ਦੇ ਲਈ, ਆਰਥਿਕ ਤੰਗੀ ਤੋਂ ਬਚਣ ਦੇ ਲਈ ਆਪਾਂ ਰੋਜ਼ਾਨਾ ਦੇ ਰੋਜ਼ਾਨੇ ਆਮਦਨੀ ਦੇ ਹਿਸਾਬ ਦੇ ਨਾਲ ਖਰਚਾ ਕਰੀਏ। ਸਭ ਤੋਂ ਜ਼ਰੂਰੀ ਹੈ ਸਾਡੇ ਰਸੋਈ ਦਾ ਸਮਾਨ, ਸਾਡਾ ਰਾਸ਼ਨ ਪਾਣੀ, ਉਹ ਘਰ ਦੇ ਵਿੱਚ ਪੂਰਾ ਹੋਵੇ। ਉਸ ਤੋਂ ਬਾਅਦ ਹੈ ਬੱਚਿਆਂ ਦੀਆਂ ਸਕੂਲਾਂ ਦੀਆਂ ਫੀਸਾਂ, ਪੜ੍ਹਾਈ ਦਾ ਖਰਚਾ। ਫਿਰ ਜੇਕਰ ਘਰ ਦੇ ਵਿੱਚ ਕਿਸੇ ਜੀਅ ਦਾ ਇਲਾਜ ਚੱਲ ਰਿਹਾ ਹੈ, ਉਹਦੀ ਦਵਾਈ ਦੇ ਲਈ, ਉਸ ਤੋਂ ਬਾਅਦ ਜੋ ਵੀ ਜ਼ਰੂਰੀ ਬਿੱਲ ਨੇ ਉਹ ਭਰਨੇ ਜ਼ਰੂਰੀ ਆ ਸਾਡੇ ਲਈ, ਕਿਉਂਕਿ ਜੇਕਰ ਇੱਕ ਮਹੀਨੇ ਦਾ ਵੀ ਕੋਈ ਬਿੱਲ ਅੜ ਜਾਵੇ ਤਾਂ ਅਗਲੇ ਮਹੀਨੇ ਤੋਂ ਦੁੱਗਣਾ ਹੋ ਜਾਵੇਗਾ, ਭਰਨਾ ਔਖਾ ਹੋ ਜਾਵੇਗਾ। ਇਸ ਕਰਕੇ ਮਹੀਨੇ ਦੇ ਮਹੀਨੇ ਸਾਰੇ ਬਿੱਲ ਕਲੀਅਰ ਕਰ ਦੇਣੇ ਚਾਹੀਦੇ ਆ। ਬਿਜਲੀ ਦਾ ਬਿੱਲ ਹੋ ਗਿਆ, ਪਾਣੀ ਦਾ ਬਿੱਲ, ਦੁੱਧ ਦਾ ਬਿੱਲ, ਜੋ ਵੀ। ਜੇਕਰ ਕਿਰਾਏ 'ਤੇ ਰਹਿੰਦੇ ਹੋ, ਆਪਣਾ ਮਹੀਨੇ ਦੇ ਮਹੀਨੇ ਕਿਰਾਇਆ। ਇਵੇਂ ਆਪਾਂ ਕਰਜ਼ੇ ਤੋਂ, ਉਧਾਰ ਤੋਂ ਬਚ ਸਕਦੇ ਹਾਂ, ਆਰਥਿਕ ਤੰਗੀ ਤੋਂ ਬਚ ਸਕਦੇ ਹਾਂ। ਸੋ ਇਹ ਨੁਕਤਾ ਵੀ ਇੱਕ ਵਾਰੀ ਆਪਣੇ ਘਰ ਦੇ ਵਿੱਚ ਜ਼ਰੂਰ ਅਪਣਾ ਕੇ ਦੇਖਿਓ, ਦੇਖਣਾ ਇਹਦੇ ਨਾਲ ਵੀ ਬੜਾ ਫਰਕ ਪੈਂਦਾ ਹੈ। ਉਸ ਤੋਂ ਬਾਅਦ ਸਿਆਣੇ ਕਹਿੰਦੇ ਵੀ ਜੇਕਰ ਆਪਣੇ ਘਰ ਦੇ ਵਿੱਚ ਤੰਦਰੁਸਤੀ, ਤਰੱਕੀ ਚਾਹੁੰਦੇ ਆ ਨਾ, ਤਾਂ ਘਰ ਦੇ ਜੀਆਂ ਦੇ ਵਿੱਚ ਆਪਸ ਵਿੱਚ ਪ੍ਰੇਮ, ਪਿਆਰ, ਏਕਤਾ, ਇਤਫਾਕ ਹੋਣਾ ਜ਼ਰੂਰੀ ਆ। ਘਰ ਦੇ ਜੀਆਂ ਨੂੰ ਕਦੇ ਵੀ ਇੱਕ ਦੂਸਰੇ ਦੀ ਗੱਲ ਤੋਂ ਕਾਹਲੇ ਨਹੀਂ ਪੈਣਾ ਚਾਹੀਦਾ। ਕਈ ਵਾਰ ਕੀ ਹੁੰਦਾ ਕਿ ਕਿਸੇ ਇੱਕ ਜੀਅ ਦਾ ਸੁਭਾਅ ਕਾਹਲਾ ਹੁੰਦਾ ਹੈ, ਗੁੱਸੇ ਵਾਲਾ ਹੁੰਦਾ ਹੈ, ਤਾਂ ਬਾਕੀ ਜੀਆਂ ਨੂੰ ਚੁੱਪ ਕਰ ਜਾਣਾ ਚਾਹੀਦਾ ਹੈ। ਜਦੋਂ ਉਹ ਗੁੱਸੇ ਵਿੱਚ ਆ, ਤੁਸੀਂ ਚੁੱਪ ਕਰਕੇ ਸੁਣ ਲਓ। ਜੇਕਰ ਉਹਨੂੰ ਕੋਈ ਗੱਲ ਸਮਝਾਉਣਾ ਚਾਹੁੰਦੇ ਆ ਤਾਂ ਬਾਅਦ ਵਿੱਚ ਸਮਝਾ ਲੈਣਾ, ਪਰ ਇੱਕ ਵਾਰੀ ਤੁਸੀਂ ਚੁੱਪ ਕਰਕੇ ਸੁਣ ਲਓ। ਘਰ ਦੇ ਵਿੱਚ ਕਦੇ ਵੀ ਜਿੱਦ, ਸਰੀਕਾ, ਅੜੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜੇ ਘਰ ਪਰਿਵਾਰ ਦੇ ਵਿੱਚ ਏਕਤਾ, ਇਤਫਾਕ ਬਣਾਈ ਰੱਖਣਾ ਚਾਹੁੰਦੇ ਆ ਤਾਂ ਫਿਰ ਅੜੀ ਜਿੱਦ ਛੱਡਣੀ ਪੈਣੀ ਆ। ਸਾਡਾ ਪਰਿਵਾਰ ਆ, ਕੋਈ ਗੱਲ ਨਹੀਂ ਜੇ ਕਿਸੇ ਨੇ ਕੋਈ ਇੱਕ ਗੱਲ ਵੱਧ ਕਹਿ ਦਿੱਤੀ, ਘੱਟ ਕਹਿ ਦਿੱਤੀ, ਬਹੁਤੀ ਦੇਰ ਤੱਕ ਉਹ ਗੱਲਾਂ ਨੂੰ ਮਨ ਵਿੱਚ ਨਹੀਂ ਰੱਖਣਾ ਚਾਹੀਦਾ। ਅਤੇ ਅਖੀਰ ਦੇ ਵਿੱਚ ਇੱਕ ਗੱਲ ਹੋਰ ਕਵਾਂਗੇ ਵੀ ਘਰ ਆਪਣੇ ਦੇ ਵਿੱਚ ਪੇੜ ਪੌਦੇ, ਫੁੱਲ ਬੂਟੇ ਜ਼ਰੂਰ ਲਗਾਓ। ਇਹ ਹਰਿਆਲੀ ਦਾ ਆਪਣੇ ਘਰ ਦੀ ਸੁੱਖ ਸ਼ਾਂਤੀ, ਘਰ ਦੀ ਤੰਦਰੁਸਤੀ, ਤਰੱਕੀ ਦੇ ਉੱਤੇ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਹੈ। ਜਿੰਨਾ ਹੀ ਸਾਡੇ ਘਰ ਦੇ ਵਿੱਚ ਫੁੱਲ ਬੂਟੇ ਹੋਣਗੇ, ਹਰਿਆਲੀ ਹੋਵੇਗੀ, ਓਨਾ ਹੀ ਸਾਡਾ ਮਨ ਸ਼ਾਂਤ ਰਹਿੰਦਾ ਹੈ। ਜੇ ਘਰ ਵਿੱਚ ਕਿਸੇ ਚੀਜ਼ ਨੂੰ ਡਿਪਰੈਸ਼ਨ ਆ, ਕੋਈ ਬਹੁਤੀ ਚਿੰਤਾ ਦੇ ਵਿੱਚ ਰਹਿੰਦਾ, ਉਹਦੀ ਖਾਸ ਡਿਊਟੀ ਲਗਾ ਦਿਓ ਕਿ ਤੂੰ ਭਾਈ ਰੋਜ਼ਾਨਾ ਸਵੇਰੇ ਉੱਠ ਕੇ ਪੇੜ ਪੌਦਿਆਂ ਨੂੰ ਪਾਣੀ ਪਾਉਣਾ ਹੈ। ਉਹਦੀ ਸਿਰਫ ਡਿਊਟੀ ਪੇੜ ਪੌਦਿਆਂ ਤੱਕ ਲਾ ਦਿਓ ਤਾਂ ਦੇਖਣਾ ਉਹਦਾ ਡਿਪਰੈਸ਼ਨ ਦਿਨਾਂ ਦੇ ਵਿੱਚ ਹੀ ਦੂਰ ਹੋ ਜਾਵੇਗਾ। ਸਾਡੇ ਘਰ ਦੇ ਵਿੱਚ ਕੋਈ ਨਾ ਕੋਈ ਪੇੜ ਪੌਦਾ, ਫੁੱਲ ਬੂਟੇ ਦਾ ਦਰਖਤ ਜ਼ਰੂਰ ਹੋਣਾ ਚਾਹੀਦਾ ਹੈ ਅਤੇ ਘਰ ਦੇ ਬਜ਼ੁਰਗਾਂ ਦਾ ਸਤਿਕਾਰ ਕਰਨਾ ਹੈ। ਜਿੰਨਾ ਹੀ ਸਾਡੇ ਘਰ ਦੇ ਵਿੱਚ ਬਜ਼ੁਰਗਾਂ ਦਾ ਸਤਿਕਾਰ ਹੋਵੇਗਾ, ਉਹਨਾਂ ਦੀ ਗੱਲ ਨੂੰ ਆਪਾਂ ਧਿਆਨ ਦੇ ਨਾਲ ਸੁਣਾਂਗੇ, ਸਮਝਾਂਗੇ, ਮੰਨਾਂਗੇ, ਓਨਾ ਹੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀ ਕਰਾਂਗੇ।